ਇਹ ਤਿੰਨ ਵੀਡੀਓ ਜ਼ਰੂਰ ਦੇਖਿਓ ਜੇਕਰ ਤੁਸੀਂ ਜ਼ਿੰਦਗੀ ਤੋਂ ਤੰਗ ਆ ਚੁੱਕੇ ਹੋ। ਇਹ ਤਿੰਨ ਵੀਡੀਓ ਜ਼ਰੂਰ ਦੇਖਿਓ ਜੇਕਰ ਤੁਸੀਂ ਜ਼ਿੰਦਗੀ ਤੋਂ ਨਿਰਾਸ਼ ਹੋ ਚੁੱਕੇ ਹੋ, ਪਰੇਸ਼ਾਨ ਹੋ ਚੁੱਕੇ ਹੋ। ਇਹ ਤਿੰਨ ਵੀਡੀਓ ਤੁਹਾਨੂੰ ਦਿਖਾਉਣੇ ਆ, ਜ਼ਰੂਰ ਦੇਖਿਓ ਜੇਕਰ ਤੁਸੀਂ ਜ਼ਿੰਦਗੀ ਤੋਂ ਅੱਕ ਚੁੱਕੇ ਹੋ। ਅਸਲ 'ਚ ਆਪਾਂ ਬਹੁਤ ਛੋਟੀਆਂ-ਛੋਟੀਆਂ ਗੱਲਾਂ ਤੋਂ, ਸਮੱਸਿਆਵਾਂ ਤੋਂ ਅੱਕ ਪੱਕ ਜਾਂਦੇ ਆ, ਪਰ ਆਹ ਦੇਖੋ, ਆਹ ਇੱਕ ਕੁੜੀ ਹੈ ਤੇ ਇਸ ਦਾ ਸਕੂਲ 1 ਕਿਲੋਮੀਟਰ ਤੇ ਹੈ। ਲੱਤ ਇਹਦੀ ਇੱਕ ਬਿਲਕੁਲ ਹੈ ਨਹੀਂ ਗੀ ਤੇ ਇਹ ਇੱਕ ਲੱਤ ਦੇ ਉੱਪਰ ਬਸਤਾ ਪਾ ਕੇ ਤੇ ਕਿਲੋਮੀਟਰ ਆਪਣੇ ਸਕੂਲ ਜਾਂਦੀ ਹੈ। ਹੌਸਲੇ ਦੀ ਇਹਦੀ ਦਾਦ ਦੇਣੀ ਬਣਦੀ ਹੈ। ਹੁਣ ਆਹ ਇੱਕ ਹੋਰ ਵੀਡੀਓ ਦੇਖੋ, ਇਸ ਕੁੜੀ ਦੀ ਵੀ ਇੱਕ ਲੱਤ ਪੱਟ ਦੇ ਉੱਪਰੋਂ ਕੱਟੀ ਹੋਈ ਹੈ ਤੇ ਇਹ ਰੇਸ ਦੇ ਵਿੱਚ ਦੌੜਦੀਆਂ ਨੇ ਤੇ ਕਿੰਨਾ ਜਜ਼ਬਾ, ਕਿੰਨਾ ਹੌਸਲਾ, ਕਿੰਨੀ ਦਲੇਰੀ ਹੈ ਇਹਨਾਂ ਦੇ ਅੰਦਰ। ਹੁਣ ਆਹ ਤੀਜੀ ਵੀਡੀਓ ਦੇਖੋ, ਇਹ ਬੰਦਾ ਨਾ ਇਹਦੇ ਹੱਥ ਨੇ, ਨਾ ਬਾਹਾਂ ਨੇ, ਨਾ ਲੱਤਾਂ ਨੇ, ਪਰ ਇਹ ਬੰਦਾ ਵੀ ਕਮਾ ਕੇ ਖਾਂਦਾ। ਇਹਨੇ ਆਪਣਾ ਤਰੀਕਾ ਵਰਤ ਕੇ ਇੱਕ ਇਹੋ ਜਿਹਾ ਆਟੋ ਤਿਆਰ ਕਰਵਾਇਆ ਹੋਇਆ ਜਿਹਦੇ ਉੱਪਰ ਇਹ ਸਮਾਨ ਢੋਂਦਾ, ਕੰਮ ਕਰਦਾ, ਪਰ ਇਹਨੇ ਢੇਰੀ ਨਹੀਂ ਢਾਈ। ਇਹ ਨਿਰਾਸ਼ ਨਹੀਂ ਹੋਏ, ਇਹ ਟੁੱਟ ਕੇ ਨਹੀਂ ਬੈਠੇ, ਇਹ ਮੰਗਤਾ ਨਹੀਂ ਬਣਿਆ। ਕਈ ਵਾਰ ਅਸੀਂ ਦੇਖਦੇ ਹਾਂ, ਕਈ ਵਾਰ ਕਿਸੇ ਦੀ ਮਾੜੀ ਮੋਟੀ ਲੱਤ 'ਚ ਕੋਈ ਖਰਾਬੀ ਜਾਂ ਬਾਂਹ 'ਚ ਖਰਾਬੀ ਤੇ ਉਹ ਮੰਗਤੇ ਬਣੇ ਹੋਏ ਨੇ। ਕਈ ਤਾਂ ਸਹੀ ਸਲਾਮਤ ਨੇ ਬਿਲਕੁਲ, ਉਹ ਮੰਗਦੇ ਫਿਰਦੇ ਨੇ। ਪਰ ਸਲੂਟ ਕਰਨਾ ਬਣਦਾ ਹੈ, ਸਲਾਮ ਕਰਨਾ ਬਣਦਾ ਹੈ ਇਹਨਾਂ ਦੇ ਜਜ਼ਬੇ ਨੂੰ, ਇਹਨਾਂ ਦੇ ਹੌਸਲੇ ਨੂੰ, ਜਿਹੜੇ ਐਦਾਂ ਜ਼ਿੰਦਗੀ ਨੂੰ ਇੱਕ ਚੁਣੌਤੀ ਵਜੋਂ ਲੈਂਦੇ ਨੇ ਤੇ ਜ਼ਿੰਦਗੀ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਦੇਖਦੇ ਨੇ। ਅਸੀਂ ਆਮ ਹੀ ਘਰਾਂ 'ਚ ਨਿੱਕੀਆਂ ਨਿੱਕੀਆਂ ਸਮੱਸਿਆਵਾਂ, ਨਿੱਕੇ ਨਿੱਕੇ ਦੁੱਖ ਤਕਲੀਫ, ਨਿੱਕੀਆਂ ਨਿੱਕੀਆਂ ਪ੍ਰੋਬਲਮਾਂ, ਅਸੀਂ ਉਹਨਾਂ ਤੋਂ ਨਿਰਾਸ਼ ਹਤਾਸ਼ ਹੋ ਜਾਂਦੇ ਹਾਂ। ਕਈ ਤਾਂ ਖਤਮ ਹੋ ਜਾਣ ਦੀਆਂ ਗੱਲਾਂ ਕਰਨ ਲੱਗ ਪੈਂਦੇ ਨੇ, ਆਤਮ ਹੱਤਿਆ ਦੀਆਂ ਗੱਲਾਂ ਕਰਨ ਲੱਗ ਪੈਂਦੇ ਨੇ। ਪਰ ਤੁਸੀਂ ਇੱਧਰ ਦੇਖੋ, ਇਦੋਂ ਵੀ ਜਜ਼ਬੇ ਵਾਲੇ ਲੋਕ ਬੈਠੇ ਨੇ। ਇੱਕ ਵਿਗਿਆਨੀ ਹੋਇਆ ਸਟੀਫਨ, ਉਹ ਪੂਰਾ ਹੀ ਉਹਦਾ ਮਤਲਬ ਸਰੀਰ ਕੰਮ ਨਹੀਂ ਕਰਦਾ ਸੀ, ਪਰ ਇੱਕ ਬਹੁਤ ਵੱਡਾ ਭੌਤਿਕ ਵਿਗਿਆਨੀ ਉਹ ਬਣਿਆ। ਮੈਂ ਵੇਖਿਆ, ਇੱਕ ਗੀਤ ਹੈ ਨਾ ਕਿ ਇੱਥੇ ਲਿਖਦੇ ਨੇ ਲੋਕ ਹੱਥਾਂ ਬਾਹਾਂ ਤੋਂ ਬਗੈਰ, ਲੋਕ ਚੰਨ ਤੱਕ ਜਾਂਦੇ ਇੱਥੇ ਰਾਹਾਂ ਤੋਂ ਬਗੈਰ। ਹੌਸਲੇ ਬਣਾ ਕੇ ਤੁਸੀਂ ਬੰਬ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ।
ਸੋ ਮੈਨੂੰ ਲੱਗਦਾ ਹੈ ਜ਼ਿੰਦਗੀ ਨੂੰ ਇੱਕ ਚੁਣੌਤੀ ਵਜੋਂ ਲੈਣਾ ਚਾਹੀਦਾ ਹੈ। ਜ਼ਿੰਦਗੀ ਦੇ ਦੁੱਖਾਂ ਤਕਲੀਫਾਂ ਦੀਆਂ ਅੱਖਾਂ 'ਚ ਅੱਖ ਪਾ ਕੇ ਦੇਖਣਾ ਚਾਹੀਦਾ ਹੈ। ਅਸਲ 'ਚ ਨਾ ਸਾਡੀਆਂ ਆਮ ਲੋਕਾਂ ਦੀਆਂ ਕੋਈ ਬਹੁਤੀਆਂ ਵੱਡੀਆਂ ਸਮੱਸਿਆ ਨਹੀਂ ਹੈਗੀਆਂ। ਸਾਡੀ ਕੋਈ ਦਸਾਂ 'ਚੋਂ ਇੱਕ ਗੱਲ ਪੂਰੀ ਨਾ ਹੋਵੇ ਉੱਥੇ ਨਿਰਾਸ਼, ਦਸਾਂ ਪਿੱਛੇ ਕੋਈ ਇੱਕ ਜਿੱਦ ਨਾ ਪੁੱਗੇ ਉੱਥੇ ਨਿਰਾਸ਼, ਥੋੜੀ ਬਹੁਤ ਸਰੀਰਕ ਸਮੱਸਿਆ ਆ ਜੇ ਅਸੀਂ ਉੱਥੇ ਢੇਰੀ ਢਾਹ ਜਾਂਦੇ ਹਾਂ, ਥੋੜੀ ਬਹੁਤ ਸਾਡੀਆਂ ਇੱਛਾਵਾਂ ਜਾਂ ਸੁਪਨਿਆਂ 'ਚ ਜੋ ਅਸੀਂ ਸੋਚਿਆ ਉਹਦੇ ਮੁਤਾਬਕ ਨਾ ਹੋਵੇ ਅਸੀਂ ਉੱਥੇ ਨਿਰਾਸ਼ ਹੋ ਜਾਂਦੇ ਹਾਂ। ਵੇਖੋ, ਜ਼ਿੰਦਗੀ ਲਈ ਸੰਘਰਸ਼ ਕਰਨਾ, ਹੱਕਾਂ ਲਈ ਲੜਨਾ ਇਹ ਬਹੁਤ ਜ਼ਰੂਰੀ ਹੈ, ਪਰ ਨਿਰਾਸ਼ ਹੋ ਜਾਣਾ ਬਿਲਕੁਲ ਨਹੀਂ। ਆਹ ਤਿੰਨ ਜਿਹੜੀਆਂ ਵੀਡੀਓ ਮੈਂ ਤੁਹਾਨੂੰ ਦਿਖਾਈਆਂ ਨੇ, ਇਹ ਸਿੱਖਿਆ ਨੇ, ਇਹ ਲੈਸਨ ਨੇ। ਮੇਰੇ ਖਿਆਲ ਦੇ ਨਾਲ ਇਹ ਕਰੋੜਾਂ ਦੀ ਸਿੱਖਿਆ ਸਾਡੇ ਸਾਰਿਆਂ ਦੇ ਲਈ, ਇਸੇ ਲਈ ਇਹ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਤੇ ਇਹਨਾਂ ਵੀਡੀਓ ਨੂੰ ਅੱਗੇ ਵੀ ਭੇਜਣਾ ਚਾਹੀਦਾ ਤਾਂ ਕਿ ਵੱਧ ਤੋਂ ਵੱਧ ਲੋਕ ਜਿਹੜੇ ਨੇ ਉਹ ਇਹਨਾਂ ਤੋਂ ਸਿੱਖ ਸਕਣ। ਦੇਖੋ, ਮੈਂ ਦੇਖਿਆ ਸਾਡੇ ਲੋਕ ਨੇ ਜਿਹੜੇ ਨਾ, ਉਹ ਕਈਆਂ ਦੇ ਕੋਲ 10 ਕਿੱਲੇ ਜਿਵੇਂ ਜ਼ਮੀਨ ਹੈ ਜਾਂ 7 ਕਿੱਲੇ ਜ਼ਮੀਨ ਹੈ ਤੇ 5-7 ਲੱਖ ਦਾ ਕਰਜ਼ਾ ਤੇ ਉਹ ਆਤਮ ਹੱਤਿਆ ਕਰ ਲੈਂਦੇ ਨੇ। ਦੇਖੋ, ਸਰਕਾਰਾਂ ਦੀਆਂ ਨੀਤੀਆਂ ਗਲਤ ਨੇ, ਉਹਦੇ ਲਈ ਸੰਘਰਸ਼ ਕਰਨਾ ਚਾਹੀਦਾ, ਪਰ ਆਤਮ ਹੱਤਿਆ ਕਰ ਲੈਣੀ ਇਹ ਬਿਲਕੁਲ ਵੀ ਠੀਕ ਨਹੀਂ। ਮੈਨੂੰ ਲੱਗਦਾ ਇਹ ਤੁਸੀਂ ਦੇਖਿਆ ਸਾਡੇ ਕੋਲ ਨਾ ਇੱਕ ਐਡਾ ਵੱਡਾ ਅਨਮੋਲ ਖਜ਼ਾਨਾ ਹੈ ਜਿਹਦਾ ਅਸੀਂ ਕਦੇ ਮੁੱਲ ਹੀ ਨਹੀਂ ਪਾਇਆ। ਕੁਦਰਤ ਨੇ ਸਾਨੂੰ ਫ੍ਰੀ ਦੇ ਵਿੱਚ ਅੱਖਾਂ ਦਿੱਤੀਆਂ, ਕੰਨ ਦਿੱਤੇ, ਹੱਥ ਦਿੱਤੇ, ਲੱਤਾਂ ਬਾਹਾਂ ਪੈਰ ਦਿੱਤੇ। ਸਾਨੂੰ ਇਹ ਲੱਗਦਾ ਇਹ ਤਾਂ ਇਹਨਾਂ ਦਾ ਸਾਨੂੰ ਕੋਈ ਫਾਇਦਾ ਹੀ ਨਹੀਂ। ਸਾਡੀ ਜ਼ਿੰਦਗੀ ਚੋਂ ਇੱਕ ਛੋਟੀ ਜਿਹੀ ਚੀਜ਼ ਚਲੀ ਜਾਏ ਤੇ ਸਾਨੂੰ ਇਹ ਲੱਗਦਾ ਜ਼ਿੰਦਗੀ ਬੇਕਾਰ ਹੋ ਗਈ, ਪਰ ਇਹ ਸੱਚ ਨਹੀਂਗਾ। ਮੰਨ ਲਓ ਜਿਹੜੇ ਵਿਅਕਤੀ ਕੋਲ ਦੋ ਹੱਥ ਨਹੀਂ ਗੇ, ਉਹਨੂੰ ਇਹ ਆਫਰ ਦਈਏ ਵੀ ਤੂੰ 5 ਕਰੋੜ ਰੁਪਈਆ ਲੈਣਾ ਚਾਹੁੰਦਾ ਕਿ ਤੇਰੀਆਂ ਬਾਹਾਂ ਦੁਬਾਰਾ ਫੁੱਟ ਪੈਣ, ਇਹ ਚਾਹੁੰਦਾ, ਤਾਂ ਉਹ ਬਾਹਾਂ ਚੁਣੇਗਾ। ਕੋਈ ਵਿਅਕਤੀ ਜਿਹਨੂੰ ਦਿਖਦਾ ਨਹੀਂ ਹੈ, ਬਿਲਕੁਲ ਉਹ ਅੱਖਾਂ ਤੋਂ ਨਹੀਂ ਨਜ਼ਰ ਆਉਂਦਾ, ਉਹਨੂੰ ਜੇ ਇਹ ਕਿਹਾ ਜਾਵੇ ਵੀ 5-10 ਕਰੋੜ ਰੁਪਈਆ ਲੈਣਾ ਕਿ ਤੈਨੂੰ ਦਿਖਣਾ ਸ਼ੁਰੂ ਹੋ ਜੇ, ਤਾਂ ਉਹ ਦਿਖਣਾ ਹੀ ਚੁਣੇਗਾ। ਜਿਹੜਾ ਵਿਅਕਤੀ ਐਦਾਂ ਜਿਹਦੇ ਤੋਂ ਤੁਰਿਆ ਨਹੀਂ ਜਾਂਦਾ, ਜਿਹਦੀ ਇੱਕ ਲੱਤ ਹੈ ਨਹੀਂ ਜਾਂ ਦੋਨੋਂ ਲੱਤਾਂ ਹੈ ਨਹੀਂ, ਜੇ ਉਹਨੂੰ ਆਫਰ ਦਿੱਤੀ ਜਾਏ ਵੀ ਤੈਨੂੰ ਲੱਤਾਂ ਚਾਹੀਦੀਆਂ ਨੇ ਕਿ 10 ਕਰੋੜ ਰੁਪਈਆ ਚਾਹੀਦਾ, ਤਾਂ ਉਹ ਲੱਤਾਂ ਹੀ ਮੰਗੇਗਾ। ਸੋ ਸਾਡੇ ਕੋਲ ਸਭ ਕੁਝ ਹੈ, ਕੁਦਰਤ ਨੇ ਸਾਨੂੰ ਦਿੱਤਾ, ਪਰ ਅਸੀਂ ਐਵੇਂ ਹੀ ਇਹ ਜਿਹੜਾ ਸਿਸਟਮ ਹੈ ਨਾ, ਪੂੰਜੀਵਾਦੀ ਸਿਸਟਮ, ਇਹਨੇ ਸਾਡੀ ਸੋਚਣੀ ਇਦਾਂ ਦੀ ਕਰ ਦਿੱਤੀ ਹੈ ਪਿਆਰਿਓ।
ਅਸੀਂ ਪੂੰਜੀ ਤੇ ਧਨ ਦੀ ਦੌੜ ਤੇ ਹੋੜ ਦੇ ਵਿੱਚ ਲੱਗੇ ਹੋਏ ਹਾਂ। ਅਸਲ 'ਚ ਆਨੰਦ ਜਿਹੜਾ ਹੁੰਦਾ ਨਾ, ਉਹ ਸਾਡੇ ਸੋਚਣੀ 'ਚ ਹੈ, ਸਾਡੀ ਮਾਨਸਿਕਤਾ 'ਚ ਹੈ, ਤੇ ਅਸੀਂ ਆਨੰਦ ਨੂੰ ਜਿਵੇਂ ਕੋਈ ਚੀਜ਼ ਲੱਭੀ ਦੀ ਹੈ, ਐਦਾਂ ਬਾਹਰੋਂ ਲੱਭਦੇ ਫਿਰਦੇ ਹਾਂ। ਬਾਹਰੋਂ ਆਨੰਦ ਕਦੇ ਨਹੀਂ ਲੱਭਣਾ, ਕਿਉਂਕਿ ਆਨੰਦ ਤਾਂ ਹੁੰਦਾ ਹੀ ਸਾਡੇ ਅੰਦਰ ਹੈ, ਸਾਡੀ ਸੋਚਣੀ 'ਚ, ਸਾਡੀ ਵਿਚਾਰਾਂ 'ਚ, ਸਾਡੀ ਮਾਨਸਿਕਤਾ 'ਚ ਆਨੰਦ ਹੈ। ਮੈਨੂੰ ਯਾਦ ਹੈ, ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦੀ ਇੱਕ ਕਵਿਤਾ ਹੁੰਦੀ ਸੀ ਸਾਡੇ 12ਵੀਂ ਦੇ ਸਿਲੇਬਸ 'ਚ, ਆਨੰਦ। ਉਹਦੇ 'ਚ ਉਹਨੇ ਇਹ ਗੱਲ ਕੀਤੀ ਸੀ, ਆਨੰਦ ਕਿੱਥੇ ਵੇ? ਤਾਂ ਉਹ ਫਿਰ ਵੱਖ-ਵੱਖ ਚੀਜ਼ਾਂ ਪੁੱਛਦਾ ਆਪਣੀ ਕਵਿਤਾ 'ਚ ਵੀ ਕੀ ਆਨੰਦ ਧਨ 'ਚ ਹੈ, ਮਹਿਲਾਂ 'ਚ ਹੈ, ਕਿੱਥੇ ਹੈ ਆਨੰਦ? ਆਨੰਦ ਸਾਡੇ ਅੰਦਰ ਹੈ। ਲਾਸਟ ਤੇ ਉਹ ਇਹੀ ਨਤੀਜਾ ਕੱਢਦਾ ਵੀ ਜੇ ਤੁਹਾਡੀ ਸੋਚਣੀ ਸਹੀ ਹੋ ਗਈ, ਤੁਸੀਂ ਇਹ ਮੰਨਣਾ ਸ਼ੁਰੂ ਕਰਤਾ ਵੀ ਮੈਂ ਆਨੰਦਿਤ ਹਾਂ, ਤੇ ਫਿਰ ਆਨੰਦ ਹੈ, ਨਹੀਂ ਤਾਂ ਆਨੰਦ ਨਹੀਂ ਹੈ। ਦੇਖੋ, ਮੈਂ ਦੇਖਿਆ ਕੁਝ ਲੋਕ ਮਹਿਲਾਂ 'ਚ ਬੈਠੇ ਵੀ ਦੁਖੀ ਨੇ, ਰੋਂਦੇ ਪਏ ਨੇ, ਨਿਰਾਸ਼ ਨੇ, ਤੇ ਕੁਝ ਮੈਂ ਵੇਖਿਆ ਗਰੀਬੀ 'ਚ, ਝੁੱਗੀਆਂ 'ਚ, ਕੁੱਲੀਆਂ 'ਚ ਬੈਠੇ ਵੀ ਉਹ ਖਿੜਦੇ ਹੱਸਦੇ ਨੇ। ਮੈਂ ਐਦਾਂ ਦੇ ਮਜ਼ਦੂਰ ਵੇਖੇ ਨੇ ਜਿਹੜੇ ਸਾਰਾ ਦਿਨ ਆਪਣੀ ਪਿੱਠ ਤੇ ਬੋਰੀਆਂ ਚੁੱਕਦੇ ਨੇ ਤੇ ਲੂਣ ਜਾਂ ਅਚਾਰ ਦੇ ਨਾਲ ਉਹਨਾਂ ਦੀਆਂ ਰੁੱਖੀਆਂ ਮਿੱਸੀਆਂ ਰੋਟੀਆਂ, ਤੇ ਉਹ ਜਿਹੜੇ ਮਹਿਲ 'ਚ ਬਹਿ ਕੇ, ਡਾਈਨਿੰਗ ਟੇਬਲ ਤੇ ਬਹਿ ਕੇ 36 ਤਰ੍ਹਾਂ ਦੇ ਪਕਵਾਨ ਖਾਂਦੇ ਨੇ, ਉਹਨਾਂ ਨਾਲੋਂ ਵੀ ਹੱਸ ਖੇਡ ਕੇ ਉਹ ਰੋਟੀ ਖਾ। ਅਸਲ 'ਚ ਮਨੁੱਖ ਦਾ ਸੁਭਾਅ ਬਹੁਤ ਵੱਡੀ ਚੀਜ਼ ਹੈ। ਕਈ ਵਾਰ ਨਾ ਅਸੀਂ ਸੁਭਾਅ ਨੂੰ ਕੋਈ ਬਹੁਤਾ ਵੱਡੀ ਚੀਜ਼ ਮੰਨਦੇ ਨਹੀਂ, ਪਰ ਕਿਸੇ ਵਿਅਕਤੀ ਦੀ ਜ਼ਿੰਦਗੀ ਦੇ ਦੁੱਖਾਂ ਜਾਂ ਸੁੱਖਾਂ ਦੇ ਵਿੱਚ ਜਿਹੋ ਜਿਹਾ ਉਹਦਾ ਸੁਭਾਅ ਪੱਕ ਗਿਆ, ਟਿਕ ਗਿਆ, ਉਹ ਬਹੁਤ ਵੱਡਾ ਰੋਲ ਅਦਾ ਕਰਦਾ ਹੈ। ਕਈ ਲੋਕ ਇਹੋ ਜਿਹੇ ਨੇ, ਉਹਨਾਂ ਨੂੰ 6-6 ਮਹੀਨੇ, ਸਾਲ-ਸਾਲ ਬੜਾ ਕੁਛ ਉਹਨਾਂ ਦੀ ਜ਼ਿੰਦਗੀ 'ਚ ਹੋਈ ਵਾਪਰੀ ਜਾਂਦਾ ਹੈ, ਪਰ ਉਹਨਾਂ ਨੂੰ ਖਿਝ ਕਚੀਚੀਆਂ ਨਹੀਂ ਚੜ੍ਹਦੀਆਂ ਤੇ ਉਹ ਆਪਣੀ ਜ਼ਿੰਦਗੀ ਨੂੰ ਐ ਮੰਨਦੇ ਨੇ ਕਿ ਵਧੀਆ ਹੈ। ਪਰ ਕਈ ਲੋਕ ਐਦਾਂ ਦੇ ਨੇ, ਉਹਨਾਂ ਦੀ ਜ਼ਿੰਦਗੀ 'ਚ ਮੁਕਾਬਲਤਨ ਚੰਗਾ ਹੋ ਰਿਹਾ ਹੁੰਦਾ, ਪਰ ਉਹ 2 ਦਿਨ ਵੀ ਖਿਝੇ, ਲੜੇ ਜਾਂ ਗੁੱਸੇ 'ਚ ਆਏ ਬਿਨਾਂ ਉਹਨਾਂ ਦੇ ਨਹੀਂ ਬੀਤਦੇ। ਗੁੱਸਾ ਹੋਣਾ ਚਾਹੀਦਾ ਹੈ ਆਪਣੇ ਹੱਕਾਂ ਦੇ ਲਈ, ਸਿਸਟਮ ਦੇ ਖਿਲਾਫ, ਪਰ ਜਿਹੜੇ ਲੋਕ ਆਪਣੇ ਕੀਮਤੀ ਗੁੱਸੇ ਨੂੰ ਆਪਣੇ ਘਰ, ਪਰਿਵਾਰ, ਦੋਸਤਾਂ, ਮਿੱਤਰਾਂ ਤੇ ਆਂਢ ਗੁਆਂਢ 'ਚ ਹੀ ਕੱਢਦੇ ਰਹਿੰਦੇ ਨੇ, ਉਹਨਾਂ ਨੇ ਕਦੇ ਗੁੱਸੇ ਦਾ ਅਸਲੀ ਅਰਥ ਸਮਝਿਆ ਹੀ ਨਹੀਂ। ਦੇਖੋ ਮਿੱਤਰੋ, ਭਾਵਨਾਵਾਂ ਜਿਹੜੀਆਂ ਨੇ ਇਹ ਬਹੁਤ ਕੀਮਤੀ ਨੇ। ਇਹ ਮਨੁੱਖ 'ਚ ਹਰ ਹਿਊਮਨ ਬੀਇੰਗ 'ਚ ਹੁੰਦੀਆਂ ਨੇ, ਹੋਣੀਆਂ ਵੀ ਚਾਹੀਦੀਆਂ ਨੇ, ਪਰ ਭਾਵਨਾਵਾਂ ਬੇਕਾਬੂ ਨਹੀਂ ਹੋਣੀਆਂ ਚਾਹੀਦੀਆਂ। ਸਾਡਾ ਹਰ ਇਮੋਸ਼ਨ ਸਾਡੇ ਕੰਟਰੋਲ 'ਚ ਹੋਣਾ ਚਾਹੀਦਾ, 70% ਤਾਂ ਕੰਟਰੋਲ 'ਚ। ਚਾਹੇ ਗੁੱਸਾ ਹੈ, ਚਾਹੇ ਜਜ਼ਬਾਤ ਹੈ, ਚਾਹੇ ਰੋਣਾ ਹੈ, ਚਾਹੇ ਹੱਸਣਾ ਹੈ, ਕੁਝ ਵੀ ਹੈ, ਉਹ 70% ਸਾਡੇ ਕੰਟਰੋਲ 'ਚ ਸਾਨੂੰ ਰੱਖਣਾ ਚਾਹੀਦਾ। ਜੇ ਸਾਨੂੰ ਗੁੱਸੇ ਨੇ ਜਾਂ ਜਜ਼ਬਾਤ ਨੇ ਜਾਂ ਮਤਲਬ ਸਾਡੇ ਅੰਦਰੋਂ ਇੱਕਦਮ ਉਮੜੀ ਖੁਸ਼ੀ ਨੇ ਸਾਨੂੰ ਆਪਣੇ ਮੁਤਾਬਕ ਚਲਾ ਲਿਆ, ਤਾਂ ਫੇਰ ਸਾਡੀ ਜ਼ਿੰਦਗੀ 'ਚ ਬਹੁਤ ਕੁਝ ਗਲਤ ਹੋ ਜਾਂਦਾ ਹੈ ਤੇ ਅਕਸਰ ਆਮ ਲੋਕਾਂ ਦੇ ਨਾਲ ਐਦਾਂ ਹੀ ਵਾਪਰਦਾ ਹੈ। ਸੋ ਤੁਹਾਡਾ ਕੀ ਵਿਚਾਰ ਹੈ, ਤੁਸੀਂ ਕੀ ਸੋਚਦੇ ਹੋ? ਆਪਣਾ ਕਮੈਂਟ ਜ਼ਰੂਰ ਲਿਖਿਆ ਕਰੋ। ਪਿਆਰਿਓ, ਜ਼ਿੰਦਗੀ ਨੂੰ ਸਮਝੀਏ। What is definition of life? ਜ਼ਿੰਦਗੀ ਦੀ ਪਰਿਭਾਸ਼ਾ ਕੀ ਹੈ? ਜ਼ਿੰਦਗੀ ਨਾ ਬਹੁਤ ਛੋਟੀ ਹੈ। 100 ਸਾਲ ਤੱਕ ਇੱਥੇ ਸਾਰਾ ਕੁਝ ਹੋਏਗਾ, ਪਰ ਆਪਾਂ ਨਹੀਂ ਹੋਣਾ। ਅਗਲੇ ਜਿਹੜਾ 24 ਹੈ, ਹੁਣ ਆਪਾਂ 2024 ਚ ਬੈਠੇ ਆ, ਤੇ 100 ਸਾਲ ਬਾਅਦ ਆਪਣੇ ਚੋਂ ਇੱਥੇ ਕਿਸੇ ਨੇ ਨਹੀਂ ਹੋਣਾ। ਇੱਥੇ ਮਿੱਟੀ ਵੀ ਹੋਏਗੀ, ਹਵਾ ਵੀ ਹੋਏਗੀ, ਕੋਠੀਆਂ, ਬੰਗਲੇ, ਕਾਰਾਂ ਵੀ ਹੋਣਗੀਆਂ, ਪਰ ਆਪਾਂ ਨਹੀਂ ਹੋਣਾ। ਆਪਣੇ ਕੋਲ ਨਾ 60-65 ਸਾਲ ਦਾ ਇੱਕ ਸਮਾਂ ਹੈ ਥੋੜਾ ਜਿਹਾ, ਜਿਹੜਾ ਅੱਧਾ ਆਪਾਂ ਸੌਂ ਕੇ ਰਾਤ ਨੂੰ ਗੁਜ਼ਾਰ ਲੈਣਾ ਹੁੰਦਾ ਤੇ ਅੱਧਾ ਜਿਹੜਾ ਹੈ ਉਹ ਆਪਾਂ ਨਹਾ ਲਿਆ, ਬਾਥਰੂਮ, ਟਾਇਲਟ, ਰੋਟੀ ਖਾ ਲਈ ਇਹ ਜਾਂ ਤਿਆਰ ਹੋ ਲਏ। ਆਪਣੇ ਕੋਲ ਜ਼ਿੰਦਗੀ ਜਿਉਣ ਦਾ 60, 65, 17 ਸਾਲਾਂ 'ਚ 8-10 ਸਾਲ ਦਾ ਸਮਾਂ ਰਹਿ ਜਾਂਦਾ ਹੈ ਜਿਹੜਾ ਆਪਣੇ ਕੋਲ ਬਚਦਾ, ਕਿਉਂਕਿ ਜਿਹੜੀ ਬਚਪਨ ਦਾ ਟਾਈਮ ਹੁੰਦਾ ਆ 10-12 ਸਾਲ ਤੱਕ, ਊਂ ਹੀ ਬੱਚੇ ਨੂੰ ਸੁਰਤ ਨਹੀਂ ਹੁੰਦੀ ਵੀ ਜ਼ਿੰਦਗੀ ਕੀ ਹੈ ਤੇ ਇਹਨੂੰ ਕੀ ਕਰਨਾ ਕੀ ਨਹੀਂ। ਸੋ ਬਚਪਨ ਵਾਲੇ 10-12 ਸਾਲ ਕੱਢ ਦਈਏ ਤੇ ਜਿਹੜੇ ਅਖੀਰਲੇ 10 ਕੁ ਸਾਲ ਹੁੰਦੇ ਨੇ, ਜਦੋਂ ਉਂਝ ਹੀ ਅੰਗ ਪੈਰ ਜਵਾਬ ਦੇ ਜਾਂਦੇ ਨੇ, ਗੋਡੇ ਪੀੜ, ਮੋਢੇ ਪੀੜ, ਅੱਖਾਂ ਚੋਂ ਨਹੀਂ ਦਿਖ ਰਿਹਾ, ਕੰਨਾਂ ਚੋਂ ਨਹੀਂ ਸੁਣਦਾ ਪਿਆ, ਉਹ ਵੀ ਕੋਈ ਜ਼ਿੰਦਗੀ ਨਹੀਂ ਹੁੰਦੀ। ਤਾਂ ਬਾਕੀ ਰਾਤ ਦੇ ਅੱਧੀ ਜ਼ਿੰਦਗੀ ਰਾਤ ਦੀ ਕੱਢ ਦਈਏ ਤਾਂ ਬੰਦੇ ਕੋਲ ਬਚਦੇ ਨੇ 8-10 ਸਾਲ। ਤੇ 8-10 ਸਾਲ ਦਾ ਸਮਾਂ ਜੇ ਸਾਨੂੰ ਜਿਉਣਾ ਹੀ ਨਾ ਆਵੇ ਤਾਂ ਉਹਦਾ ਕੋਈ ਫਾਇਦਾ ਨਹੀਂ। ਮੈਨੂੰ ਲੱਗਦਾ ਸਾਰੇ ਕੰਮ ਛੱਡ ਕੇ ਪਹਿਲਾਂ ਆਪਾਂ ਜੀਣਾ ਸਿੱਖੀਏ, ਸੋਚਣਾ ਸਿੱਖੀਏ। ਸਮੱਸਿਆਵਾਂ, ਦੁੱਖ, ਤਕਲੀਫਾਂ, ਇਹ ਮੰਨੀਏ ਕਿ ਇਹ ਪਾਰਟ ਆਫ ਲਾਈਫ ਨੇ, ਜ਼ਿੰਦਗੀ ਦਾ ਅੰਗ ਨੇ। ਇਹ ਸਾਨੂੰ ਨਿਰਾਸ਼ ਨਾ ਕਰ ਸਕਣ। ਸਾਡੇ ਗੁੱਸੇ ਤੇ ਸਾਡੀ ਖਿਝ ਤੇ ਸਾਡਾ ਕੰਟਰੋਲ ਹੋਣਾ ਚਾਹੀਦਾ।
ਮੈਨੂੰ ਲੱਗਦਾ ਹੈ ਇੱਕ ਪਲ ਕਰੋੜਾਂ ਰੁਪਈਆਂ ਦਾ ਹੈ ਤੇ ਅਸੀਂ ਰੁੱਸ ਕੇ, ਲੜ ਕੇ, ਝਗੜ ਕੇ ਤੇ ਜ਼ਿੰਦਗੀ ਦੇ ਕਈ ਕਈ ਘੰਟੇ ਤੇ ਕਈ ਕਈ ਦਿਨ ਤੇ ਕਈ ਕਈ ਹਫ਼ਤੇ ਜਿਹੜੇ ਕਈ ਕਈ ਕਰੋੜਾਂ ਦੇ ਨੇ, ਕਰੋੜਾਂ ਦੇ ਕੇ ਵੀ ਨਹੀਂ ਮਿਲਣੇ। ਜੇ 50 ਕਰੋੜ, 100 ਕਰੋੜ, 200 ਕਰੋੜ ਜਾਂ 1000 ਕਰੋੜ ਦੇ ਕੇ ਵੀ ਬੀਤਿਆ ਹੋਇਆ ਹਫਤਾ ਜਾਂ ਦਿਨ ਮਿਲਦਾ ਹੋਵੇ ਤਾਂ ਫਿਰ ਵੱਡੇ ਵੱਡੇ ਲੋਕ ਤਾਂ ਲੈ ਲੈਣਗੇ, ਪਰ ਨਹੀਂ ਮਿਲਦਾ। ਇਸ ਕਰਕੇ ਇਹ ਅਮੁੱਲਾ ਹੈ ਤੇ ਇਹਨੂੰ ਆਨੰਦ ਨਾਲ ਗੁਜ਼ਾਰ ਲੈਣਾ ਹੀ ਜ਼ਿੰਦਗੀ ਹੈ। ਸੋ ਇਹ ਜਿਹੜੀ ਤੁਸੀਂ ਵੀਡੀਓ ਦੇਖੀਆਂ ਨੇ, ਮੇਰੇ ਖਿਆਲ ਦੇ ਨਾਲ ਇਹ ਬਹੁਤ ਵੱਡੀ ਪ੍ਰੇਰਣਾ ਨੇ ਸਾਰੇ ਲੋਕਾਂ ਦੇ ਲਈ, ਇਹ ਸਿੱਖਿਆ ਨੇ ਸਾਰੀ ਜਨਤਾ ਦੇ ਲਈ। ਸੋ ਤੁਹਾਨੂੰ ਕਿਵੇਂ ਲੱਗਿਆ ਤੁਸੀਂ ਦੱਸਿਓ। ਬਹੁਤ ਮਿਹਰਬਾਨੀ।